ਲੜਕੀਆਂ ਦੀ ਲੋਹੜੀ ਸਾਡੇ ਪਿੰਡ ਟਿੱਬਾ ਵਿਖੇ ਮਨਾਈ ਗਈ ਹੈ। ਪਿੰਡ ਦੇ ਵਿੱਚ ਜੰਮੀਆਂ ਨਵ-ਜਨਮੀਆਂ ਧੀਆਂ ਦੀ ਲੋਹੜੀ। ਸੋ ਉੱਨੀ ਸਾਲ ਹੋ ਗਏ ਲਗਾਤਾਰ ਸਾਡੇ ਪਿੰਡ ਦੇ ਵਿੱਚ ਹਰ ਸਾਲ ਹੀ ਧੀਆਂ ਦੀ ਲੋਹੜੀ ਮਨਾਈ ਜਾਂਦੀ ਹੈ ਤੇ ਇਹ ਸਾਰੇ ਪਤਵੰਤੇ ਸਾਡੇ ਵਧਾਈ ਦੇ ਪਾਤਰ ਨੇ, ਜਿਹਨੇ ਬਹੁਤ ਸਹਿਯੋਗ ਦਿੰਦੇ ਨੇ। ਸਰਦਾਰ ਸੋਹੀ ਜੀ ਵੀ ਸਾਡੇ ਵਿੱਚ ਨੇ। ਅੱਜ ਪਿੰਡ ਟਿੱਬਾ ਵਿਖੇ ਨਵ ਜੰਮੀਆਂ ਬੱਚਿਆਂ ਦੀ ਲੋਹੜੀ ਪਿੰਡ ਦੀ ਪੰਚਾਇਤ, ਪਿੰਡ ਦੇ ਪਤਵੰਤੇ ਸੱਜਣਾ ਵੱਲੋਂ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਮਨਾਈ ਗਈ ਹੈ ਜੀ। ਦਸ ਲੜਕੀਆਂ ਦੀ। ਠੀਕ ਹੈ ਜੀ, ਠੀਕ ਹੈ। ਇਹ ਸਾਡੇ ਮਾਸਟਰ ਜੀ ਐਮਪੀ ਸਾਹਿਬ, ਇਹ ਇਹ ਉੱਨੀਵੀਂ ਲੋਹੜੀ ਹੈ ਜੀ ਸਾਡੀ ਜਿਹੜੀ ਅਸੀਂ ਮਨਾ ਰਹੇ ਹਾਂ, ਉੱਨੀ ਸਾਲ ਹੋ ਗਏ ਲਗਾਤਾਰ। ਸੋ ਮਾਸਟਰ ਜੀ ਉੱਨੀ ਸਾਲਾਂ ਤੋਂ ਸਾਡੇ ਨਾਲ ਨੇ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਵਿਚਾਰ ਵੀ ਲਵਾਂਗੇ। ਅੱਜ ਸਾਡੇ ਪਿੰਡ ਦੀ ਆਨ ਬਾਨ ਸ਼ਾਨ ਸਰਦਾਰ ਸੋਹੀ ਜੀ ਵੀ ਸਾਡੇ ਸੱਦੇ ਤੇ ਸਾਡੇ ਦਰਮਿਆਨ ਪਹੁੰਚੇ ਨੇ ਲੜਕੀਆਂ ਦੀ ਲੋਹੜੀ ਦੇ ਲਈ। ਸੋ ਅਜਿਹੇ ਉਪਰਾਲਿਆਂ ਦੀ ਹੁਣ ਲੋੜ ਹੈ, ਹਰ ਪਿੰਡ ਦੇ ਵਿੱਚ ਅਜਿਹੇ ਉਪਰਾਲਿਆਂ ਦੀ ਲੋੜ ਹੈ ਤਾਂ ਜੋ ਧੀਆਂ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਜਾਵੇ। ਸਾਡੇ ਪਿੰਡ ਦੀ ਜਿਹੜੀ ਪੰਚਾਇਤ ਹੈ, ਸਾਰੀ ਪੰਚਾਇਤ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸਾਨੂੰ, ਸੋ ਅਸੀਂ ਧੰਨਵਾਦ ਕਰਦੇ ਹਾਂ। ਇਹ ਲੜਕੀਆਂ ਨੇ, ਬੱਚੀਆਂ ਨੇ, ਜਿਨ੍ਹਾਂ ਦੀ ਲੋਹੜੀ ਮਨਾਈ ਗਈ ਹੈ। ਦਸ ਦਸ ਲੜਕੀਆਂ ਦੀ ਲੋਹੜੀ ਜਿਹੜੀ ਹੈ ਪਿੰਡ ਟਿੱਬਾ ਵਿਖੇ ਨਵਜੰਮੀਆਂ ਬੱਚੀਆਂ ਦੀ ਮਨਾਈ ਗਈ ਹੈ। ਸੋ ਇਹ ਬੱਚੀਆਂ ਨੇ ਤੇ ਸਾਰੇ ਫੋਟੋ ਕੋਈ ਨਹੀਂ ਕਰਦੇ, ਫੋਟੋ ਮੈਂ ਵੀਡੀਓ ਬਣਾਉਣ ਵਾਲੇ।
ਸਿੱਧੀ ਜਿਹੀ ਕਰਕੇ ਫੋਟੋ ਖਿੱਚੇ ਨਾ।
ਇਹ ਸਾਡਾ ਆਂਗਣਵਾੜੀ ਸਟਾਫ ਹੈ ਜੀ, ਸੋ ਜਿਨ੍ਹਾਂ ਦਾ ਬਹੁਤ ਸਹਿਯੋਗ ਹੁੰਦਾ ਸਾਨੂੰ। ਤੇ ਸਾਰੇ ਪਿੰਡ ਨੇ ਹੀ ਬਹੁਤ ਸੋਹਣਾ ਉਪਰਾਲਾ ਕੀਤਾ। ਇਹ ਅੰਗੀਠਾ ਸਾਹਿਬ ਦੇ ਵਿੱਚ ਹਰ ਸਾਲ ਲੋਹੜੀ ਮਨਾਈ ਜਾਂਦੀ ਹੈ। ਸੋ ਸਾਰੇ ਹੀ ਨਗਰ ਨੇ, ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿੰਨਾ ਇਕੱਠ ਸੀ। ਅੱਜ ਬੱਚਿਆਂ ਦੀ ਲੋਹੜੀ ਬੜੇ ਧੂਮ-ਧਾਮ ਦੇ ਨਾਲ ਤੇ ਬੜੇ ਮਾਣ ਸਤਿਕਾਰ ਦੇ ਨਾਲ ਜਿਹੜੀ ਮਨਾਈ ਗਈ ਹੈ। ਸੋ ਬਹੁਤ ਜ਼ਿਆਦਾ ਇਕੱਠ ਸੀ, ਸਾਰਾ ਪਿੰਡ ਇਕੱਠਾ ਹੋਇਆ ਹੋਇਆ ਤੇ ਸਾਰੇ ਪਿੰਡ ਨੇ ਹੀ ਆਪੋ ਆਪਣਾ ਸਹਿਯੋਗ ਦਿੱਤਾ ਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੀ ਕਮੇਟੀ ਦੇ ਵੱਲੋਂ ਇਹਨਾਂ ਤਮਾਮ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ, ਕਿਉਂਕਿ ਪਿਛਲੇ ਉੱਨੀ ਸਾਲਾਂ ਤੋਂ ਸਾਡਾ ਸਾਰਾ ਨਗਰ, ਨਗਰ ਦੇ ਪਤਵੰਤੇ ਸਾਡੇ ਨਾਲ ਜੁੜੇ ਹੋਏ ਨੇ ਜੀ। ਸੋ ਇਹਨਾਂ ਸਾਰੇ ਪਤਵੰਤੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਸਾਡੇ ਪਿੰਡ ਦੀ ਪੰਚਾਇਤ ਹੈ ਜੀ, ਨਾਲ ਮੈਂਬਰ ਨੇਗੇ। ਸੋ ਦੋਸਤੋ, ਅਜਿਹੇ ਉਪਰਾਲਿਆਂ ਦੀ ਸਾਰਿਆਂ ਨੂੰ ਲੋੜ ਆ। ਮੈਂ ਬੇਨਤੀ ਕਰਾਂ ਤਮਾਮ ਪੰਜਾਬ ਵਾਸੀਆਂ ਨੂੰ ਕਿ ਅਜਿਹੇ ਉਪਰਾਲੇ ਸਾਰੇ ਦੇ ਸਾਰੇ ਪੰਜਾਬ ਵਾਸੀ ਰਲ ਕੇ ਕਰਿਆ ਕਰੋ। ਧੰਨਵਾਦ ਦੋਸਤੋ।